ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਿੱਚ ਜਰਸੀ ਬੈੜ, ਇੱਕ ਬੈੜ ਤਾਜੀ ਸੂਈ ਵੀ ਆ ਤੇ ਉਹਦੀ ਮਿਲਕਿੰਗ ਵੀ ਕਰਵਾਵਾਂਗੇ। ਆਓ ਪੁੱਛ ਲੈਨੇ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ੍ਹ ਆ ਜੀ।
ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਕਿਹੜਾ?
ਹਾਂ ਜੀ। ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਜੀ।
ਫੂਲ।
ਤੇ ਨੇੜੇ ਸਲਾਜਪੁਰਾ ਜੀ ਤੇ ਜੰਗੀਆਣਾ ਜੀ।
ਨੇੜੇ ਪਿੰਡ ਬਾਈ? ਸਲਾਦਪੁਰਾ ਤੇ ਜੰਗੀਆਂ ਭਦੌੜ ਹਨਾ।
ਹਾਂ ਜੀ।
ਮੋਬਾਈਲ ਨੰਬਰ ਬੋਲ ਦਿਓ।
8195504241 ਜੀ।
8195504241 ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਜੀ।
ਬਾਈ ਜਿਹੜੀ ਜਰਸੀ ਵੈੜਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂ, ਇਹਨੂੰ 9ਵਾਂ ਮਹੀਨਾ ਲੱਗਿਆ ਜੀ ਹੁਣ।
ਹਜੇ ਲੱਗਿਆ ਹੈਗਾ।
ਹਾਂ ਲੱਗਿਆ ਜੀ 9ਵਾਂ ਮਹੀਨਾ। ਤੇ ਸੀਲ ਸੂਲ ਇੰਨੀ ਆ ਜੀ, ਭਾਵੇਂ ਆਈਂ ਬੈਠਾ ਰਹੇ ਲੈ।
ਠੀਕ ਆ, ਆਈ ਬੈਠਾ ਰਹੋ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ।
ਹਾਂ ਲੈ, ਹਾਂ ਹਾਂ, ਇੰਨੀ ਸੀਲ ਆ ਲੈ ਲੈ।
ਥਣ ਝੋਲੀ ਚੈੱਕ ਕਰ ਲਓ, ਕੱਲਾ ਕੱਲਾ ਥਣ। ਹਾਂ, ਝੋਲੀ ਚੰਗੀ ਆ ਹਨਾ।
ਹਾਂ ਜੀ।
ਲਾਉਣਾ ਬਾਈ ਨੇ ਹਜੇ ਥੋੜਾ ਥੋੜਾ ਸਟਾਰਟ ਖੋਲੇ ਬਾਈ, ਤੋਰ ਕੇ ਦਿਖਾ ਦੇ।
ਹਾਂ, ਹਾਲੇ ਤਾਂ ਸਟਾਰਟ ਹੀ ਹੋਇਆ ਜੀ। ਹਾਂ ਜੀ।
ਰੰਗ ਰੂਪ ਚੰਗਾ, ਕੱਦ ਵਿੱਡ ਠੀਕ ਆ ਬਾਈ, ਜੱਦ ਵੀ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਬਾਈ?
ਦੁੱਧ ਜੀ ਅੱਗੇ 8 ਲੀਟਰ ਦਿੱਤਾ ਜੀ।
ਠੀਕ ਆ।
ਹਾਂ ਜੀ। ਹੁਣ ਦੂਜੇ ਸੂਣਾ ਜੀ।
8 ਲੀਟਰ, 8 ਲੀਟਰ ਦਾ ਬਾਈ ਇਹਦਾ ਰਿਕਾਰਡ ਆ।
ਹਾਂ ਜੀ।
ਕੱਦ ਵਿੱਡ ਠੀਕ ਜਾ ਤੇ ਥਣ ਥੁਣ ਚੰਗਾ ਲੱਗਿਆ। ਮੋੜ ਲਿਆ ਬਾਈ। ਮੁੱਲ ਇਹਦਾ ਬਾਈ
ਮੁੱਲ ਫੋਨ ਤੋਂ ਹੀ ਕਰ ਦਿਆਂਗੇ ਜੀ ਇਹਦਾ ਬਸ।
ਜੈ ਜੀ
ਆ ਜਾਇਜ਼ ਹੀ ਹੋ ਰਿਹਾ ਨਾ ਜੀ, ਭਾਵੇਂ ਇੱਥੇ ਚੋਲੋ ਲਾ ਲਾ ਲਾ।
ਲੈ, ਕੋਈ ਚੱਕਰ ਹੀ ਨਹੀਂ ਹੈ ਨਾ।
ਹਾਂ ਹਾਂ, ਐਡੀ ਸਿਆਣੀ ਆ ਜੀ ਲੈ।
ਮੁੱਲ ਬਾਈ ਕਹਿੰਦਾ ਫੋਨ ਤੇ ਮੁੱਲ ਜਮਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਹਾਂ, ਸਿਆਣੀ ਬਹੁਤ ਆ ਜੀ, ਭਾਵੇਂ ਅਗਲਾ ਬਿੱਡਾ ਨਾ ਬੰਨ ਕੇ ਚੋਲੇ।
ਠੀਕ ਆ, ਠੀਕ ਆ। ਲੈ ਚਲਾ ਦੇ ਬਾਈ, ਕੋਈ ਚੱਕਰ ਹੀ ਨਹੀਂ ਆ।
ਹਾਂ, ਐਡੀ ਸਿਆਣੀ ਆ ਜੀ।
ਰੰਗ ਰੂਪ ਠੀਕ ਆ, ਥਣ ਝੋਲੀ ਚੰਗੀ ਆ। ਮੁੱਲ ਜਾਇਜ਼ ਹੀ ਹੋਊਗਾ, ਪਹਿਲਾਂ ਵੀ ਬਾਈ ਦੇ ਮੁੱਲ ਜਾਇਜ਼ ਹੀ ਹੁੰਦੇ ਹੈਗੇ।
ਹਾਂ
ਅੱਗੇ ਬਾਈ 2 ਨੰਬਰ ਦਿਖਾ ਬਾਈ। ਨਗੀਨਾ, ਨਗੀਨਾ ਹੀ ਆਣਾ ਬਾਈ ਟੈਣੀ।
ਹਾਂ ਹਾਂ ਜੀ। ਲੈ ਜਾ।
ਕਿਹੜਾ ਸੂਆ? ਸੂਆ ਦੂਜਾ ਸੂਈ ਆ।
ਇਹ ਦੂਜਾ ਸੂਈ ਹੈ ਜੀ।
ਕਦੋਂ ਸੂਈ ਆ ਬਾਈ ਇਹ?
ਹਾਂ ਜੀ। ਇਹ ਕੱਲ ਸੂਈ ਹੈ ਜੀ।
ਕੱਲ ਸੂਈ ਆ।
ਹਾਂ ਜੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਜੀ, ਕੱਟਾ ਬੱਚਾ ਜੀ।
ਬੱਚਾ ਦੇਤਾ।
ਹਾਂ ਜੀ।
ਠੀਕ ਆ। ਤੇ ਬੌਲਾ ਕਿੰਨਾ ਹੁਣ?
ਬੋਲਾ ਜੀ ਆਪਾਂ ਹੁਣ ਤੋਂ ਮੰਨ ਕੇ ਲਿਆ ਅਗਲਾ 15-16 ਲੀਟਰ ਦੇ ਵਿੱਚ ਹੈ ਜੀ।
ਠੀਕ ਆ।
ਹਾਂ, ਉਹ 16-15 ਮੰਨ ਲਿਆ ਅਗਲਾ, ਭਾਵੇਂ ਅੱਜ ਤਿਆਰ ਆ, ਥੋੜਾ ਉਹਦਾ ਛੱਡ ਕੇ ਥੱਲੇ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਜੀ 22-23 ਲੀਟਰ ਦੇ ਭਾਂਡੇ ਦੇ ਹਿਸਾਬ ਨਾਲ ਬੈਠ ਜੀ। ਠੀਕ।
ਕੱਦ ਬੈੱਡ ਚੰਗਾ, ਨਾਲ ਖੜੀ ਬਾਈ। ਲੈ ਕੱਦ ਚੈੱਕ ਕਰ ਲਓ, ਕੱਦ ਚੰਗਾ, ਬਰੀਕੀ ਬਰੂਕੀ ਚ ਬਹੁਤ ਆ ਬੈੱਡ ਬਾਈ।
ਹਾਂ ਲੈ। ਹਾਂ ਜੀ। ਉਹ ਭਾਜੀ ਬੱਚਾ ਛੱਡਣ ਦੀ ਲੋੜ ਵੀ ਨਹੀਂ ਨਾ।
ਐਂ ਬਹਿ
ਹਾਂ, ਬੱਚਾ ਛੱਡਣ ਦੀ ਲੋੜ ਵੀ ਨਹੀਂ ਨਾ।
ਤੋਰ ਦੇ ਮਾੜੀ ਜੀ ਕਰਾਂ ਤੋਰ ਕੇ ਦਿਖਾਈਏ।
ਹਾਂ ਜੀ, ਐਡੀ ਠੰਡੀ ਹੈ ਜੀ।
ਫੇਸ ਫੂਸ ਬਹੁਤ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਥਣ ਥੁਣ ਚੰਗਾ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਜਿਵੇਂ ਬਈ ਮਿਣ ਕੇ ਲਾਏ ਹੁੰਦੇ ਨਾ, ਐ ਲੱਗੇ ਹੋਏ ਆ।
ਹਾਂ ਜੀ।
ਮੂਹਰੋਂ ਵੀ ਲੇਵਾ ਲੂਵਾ ਬਹੁਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ, ਚੰਗੇ ਬੋਲੇ ਤੋਂ ਸਟਾਰਟ ਹੋਈ ਹੈ ਫੇਸ।
ਹਾਂ ਜੀ। 16-17 ਜੀ ਅੱਜ ਕੱਲ੍ਹ ਇਸ ਕੋਲ ਹੀ ਸੂਈ ਹੈ ਜੀ। ਲੈ ਥਣ ਲੇਵਾ ਦੇਖੋ ਕਿੰਨਾ ਚੰਗਾ ਬੱਚੀ ਦਾ।
ਸਹੀ ਹੈ। ਹਾਂਜੀ ਹਾਂਜੀ।
ਕਿਆ ਬਾਤ ਆ ਬਾਈ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਬਰੀਕੀ ਬਰੂਕੀ ਚ ਬਹੁਤ ਆ ਬੈੜ, ਥਣ ਬੜਾ ਚੰਗਾ ਲੱਗਿਆ ਹਨਾ ਬਾਈ।
ਨਾ ਹਾਂ ਜੀ ਹਾਂ, ਬਾਬਾ ਜੀ ਆਂਤੀ ਨਹੀਂ ਕੋਈ।
ਬਾਕੀ ਚਵਾਈ ਵੀ ਬਾਈ ਕਹਿੰਦਾ ਆਪਾਂ ਕਰਕੇ ਦਿਖਾਵਾਂਗੇ, ਪੂਰੀ ਠੰਡੀ ਸੀਲ ਆ, ਇਹੋ ਜਿਹੀ ਨਹੀਂ ਗੱਲ ਬਾਈ।
ਮੈਂ ਕਿਹਾ ਜੀ ਦੇਖੀ ਭਾਵੇਂ ਇੱਥੇ ਬਹਿ ਕੇ ਲਾ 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 ਭਾ ਲਾ ਭਾ ਵਿਹੜੇ 'ਚ ਖੜਾ ਕੇ ਚੋਲੋ ਲਾ ਲਾ, ਇੰਨੀ ਸੀਲ ਠੰਡੀ ਆ ਜੀ।
ਲੈ ਕੋਈ ਚੱਕਰ ਨਹੀਂ ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜੇ ਆ ਤਾਂ ਵੀ ਕੋਈ ਚੱਕਰ ਹੀ ਨਹੀਂਗਾ। ਸਹੀ ਆ।
ਥਾਂ ਥੋੜਾ ਬਹੁਤ ਮੋਟਾ ਲੱਗਿਆ।
ਸਹੀ ਗੱਲ ਆ।
ਹਾਂ ਲਾ ਫੋਨ ਤੇ ਹੀ ਕਰਾਂਗੇ ਜਿਵੇਂ ਕੱਲ੍ਹ ਵਾਲੀ ਦਾ ਕਰਿਆ ਸੀਗਾ ਜੀ, ਪਟਾਕਾ ਹੀ ਪਾਉਣਾ ਜੀ।
ਤੇ ਮੁੱਲ ਇਹਦਾ ਭਰਾ ਕੀ ਆ ਫਿਰ? ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਕਰਾਂਗੇ। ਪਹਿਲਾਂ ਹੀ ਬਾਈ ਦੇ ਮੁੱਲ ਜਾਇਜ਼ ਹੁੰਦੇ ਆ, ਇਸ ਕਰਕੇ ਆਪਣੀਆਂ ਬਾਈ ਕਈ ਵੀਡੀਓ ਹੋ ਗਈਆਂ, ਮੁੱਲ ਬਾਈ ਹਰ ਇੱਕ ਬੈਡ ਦਾ ਜਾਇਜ਼ ਹੀ ਰੱਖਦਾ ਹੈਗਾ।
ਹਾਂ ਜੀ।
ਬਾਕੀ ਚਵਾਈ ਆ ਜਿਹੜੀ ਤੁਹਾਡੇ ਸਾਹਮਣੇ ਆ ਜਾਣੀ ਆ ਬਾਈ, ਤੇ ਚਵਾਈ ਆ ਜਿਹੜੀ ਦੀ ਆਪਾਂ ਕਰਕੇ ਦਿਖਾਵਾਂਗੇ।
ਨਹੀਂ ਤੂੰ ਬਸ ਇੱਧਰ ਆ ਜਾ, ਨਿਆਣਾ ਲਿਆ।
ਆਰਡਰ ਦੇਖੋ ਬਾਈ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਕਿਆ ਬਾਤ ਆ ਹਨਾ, ਆਰਡਰ ਬਹੁਤ ਚੰਗਾ।
ਹਾਂ ਮੈਂ ਕਿਹਾ ਜੀ ਕੋਈ ਆਂਤੀ ਨਹੀਂ ਜੀ। ਲਾ ਲਾ ਨਿਆਣਾ ਵੀ ਭਾਵੇਂ ਪਾਵੇ ਨਾ ਪਾਵੇ, ਅਗਲਾ ਆਪਾਂ ਪਾ ਕੇ ਦਿਖਾਉਂਦੇ ਆ ਕੇਰਾ।
ਚੱਲ ਆਇਆ ਮੱਛਰ ਮੱਖੀ ਤਾਂ ਜ਼ਰੂਰੀ ਹੁੰਦਾ ਨਾ ਬਾਈ।
ਹਾਂ ਹਾਂ ਜੀ,
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਬਾਈ ਕਹਿੰਦਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂਗਾ, ਪਰ ਬਾਈ ਕਹਿੰਦਾ ਆਪਾਂ ਨਿਆਣਾ ਪਾ ਦਿੰਦੇ ਹਾਂ, ਕੋਈ ਚੱਕਰ ਨਹੀਂ।
ਨਹੀਂ ਪਾਉਣਾ ਨਾ ਪਾਵੇ।
ਆਰਡਰ ਚੰਗਾ, ਤੇ ਆਰਡਰ ਬਾਈ ਮੂਹਰ ਨੂੰ ਵੀ ਚੰਗਾ ਦਿਖਾਉਂਦੀ ਹੈ।
ਹਾਂ ਜੀ
ਬਾਕੀ ਜਿਹੜੀ ਚਵਾਈ ਕਰਕੇ ਦਿਖਾ ਦਿੰਦੇ, ਠੰਡੀ ਠੁੰਡੀ ਤਾਂ ਲੈ ਫੁੱਲ ਆ ਬਾਈ।
ਹਾਂ, ਆ ਥਣ ਥਣ ਦਿਖਾ ਦੇ ਦੂੰ।
ਤੇ ਲੈ ਬਾਲਟੀ ਚੈੱਕ ਕਰੋ ਬਹੁਤ ਚੰਗੀ। ਹਾਂਜੀ ਹਾਂਜੀ, ਥਣ ਬੜਾ ਚੰਗਾ ਪਸਮਾ ਕਰਿਆ ਵਾ ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਹੈ ਬਾਈ।
ਮੈਂ ਕਹਿੰਦਾ ਜੀ ਆਂਤੀ ਨਹੀਂ ਕੋਈ। ਲਾ
ਕਰ ਦੋ ਬਾਈ ਚਵਾਈ ਸ਼ੁਰੂ, ਕੋਈ ਚੱਕਰ ਨਹੀਂਗਾ। ਚਵਾਈ ਦੇਖੋ ਬਾਈ, ਬਹੁਤ ਚੰਗੀ ਹੈ ਨਾ ਚਵਾਈ।
ਮੈਂ ਕਹਿੰਦਾ ਜੀ ਆਂਤੀ ਨਹੀਂ ਕੋਈ।
ਮੈਂ ਕਹਿੰਦਾ ਬਾਈ ਜਿਹੜੀ ਉਹਦੇ ਗਾਂ ਸੀ ਉਹਦੇ ਨਾਲ ਦੀ ਚਵਾਈ ਹੈ ਜਮਾ ਹਨਾ।
ਮੈਂ ਕਹਿੰਦਾ ਜੀ ਆਂਤੀ ਨਹੀਂ ਕੋਈ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਲੈ ਨੇੜ ਤੋਂ ਦਿਖਾ ਦੇ ਬਾਈ ਲੈ ਵਾਲੇ ਭਰਾ, ਤੇ ਪੂਰੀ ਚੰਗੀ ਚਵਾਈ ਆ ਲੈ, ਕਿਆ ਬਾਤ ਆ। ਮੈਂ ਕਹਿੰਦਾ ਚੋਣ ਬਹੁਤ ਚੰਗਾ ਲੱਗਿਆ ਬਾਈ।
ਮੈਂ ਕਹਿੰਦਾ ਜੀ ਆਂਤੀ ਨਹੀਂ ਕੋਈ ਜੀ, ਨਹੀਂ ਦੋਵਾਂ ਪਾਸਿਆਂ ਦੀ ਕਿਹੜੀ ਗਾਂ ਸੀ ਠੰਡੀ ਲਈ ਆ।
ਹਾਂ, ਜਿਵੇਂ ਥਣ ਲੇਵਾ ਨਾ ਉਵੇਂ ਚੋਣ ਲੱਗਿਆ ਬਈ, ਇਹ ਨਹੀਂ ਹੈਗਾ ਵੀ ਥਣ ਲੇਵਾ ਕੱਲਾ ਚੋਣ ਬੇਕਾਰ ਆ ਹਨਾ।
ਹਾਂ
ਚੋਣ ਦੇਖੋ ਤੁਹਾਡੇ ਸਾਹਮਣੇ ਆ ਬਈ, ਕਿਆ ਬਾਤ ਆ ਚੋਣ, ਚਾਰੇ ਥਣਾਂ 'ਚ ਇੱਕੋ ਜੀ ਧਾਰ ਲੈ। ਮੈਂ ਕਹਿੰਦਾ ਨਿਬੜਦੀ ਆ ਬਾਈ ਹਜੇ। ਕਿੰਨਾ ਕੁ ਟਾਈਮ ਹੋਇਆ ਚਵਾਈ ਸ਼ੁਰੂ ਕਰਦਿਆਂ ਨੂੰ? 2 ਲੀਟਰ ਦੁੱਧ ਕੱਢ ਕੇ ਮਾਰਿਆ। ਕਿੰਨਾ ਕੁ ਦੇ ਦੂ ਟਹਿਣੀ ਦੁੱਧ ਬਾਈ?
ਇਹ 20-22 ਲੀਟਰ ਜੀ ਮੈਂ ਆਰਾਮ ਨਾਲ ਦਿਓ ਜੀ, ਜਿਹੜੇ ਹਿਸਾਬ ਨਾਲ ਸਟਾਰਟ ਹੋਈ ਹੈ ਬੱਚੀ ਦੁੱਧ ਤੋਂ।
20-22 ਲੀਟਰ ਦੇ ਦੂ। ਠੀਕ ਆ। ਠੀਕ ਆ। ਲੈ ਮੌਜ ਨਾਲ ਖੜੀ ਆ ਬਈ, ਕੋਈ ਚੱਕਰ ਹੀ ਨਹੀਂਗਾ, ਕਿਆ ਬਾਤ ਆ। ਠੰਡੀ ਠੁੰਡੀ ਫੁੱਲ ਆ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚੋਲਾ, 5 ਮਿੰਟਾਂ 'ਚ ਚਵਾਈ ਹੁੰਦੀ ਆ ਇਹਦੀ ਹਨਾ, ਨਾ ਹੀ ਗਰਮੀ ਮੰਨੀ ਹਨਾ।
ਨਹੀਂ ਕੋਈ ਗਰਮੀ ਦਾ ਚੱਕਰ ਹੈ ਜੀ। ਹਾਂ ਗਰਮੀ ਦਾ ਵੀ ਕੋਈ ਚੱਕਰ ਨਹੀਂ।
ਸਹੀ ਗੱਲ। ਠੀਕ ਆ। ਲੈ ਬਈ ਚਵਾਈ ਚੈੱਕ ਕਰੋ, ਕਿਆ ਬਾਤ ਆ। ਬਾਲਟੀ ਥਲ ਥਲ ਕਰਦੀ ਤੁਰੀ ਆਉਂਦੀ ਆ, ਪਤਾ ਲੱਗਦਾ ਵੀ ਧਾਰ ਪੈਂਦੀ ਆ ਬਾਲਟੀ 'ਚ।
ਕਿਆ ਬਾਤ।
ਆਪਾਂ ਜੀ ਚਵਾਈ ਬਿਨਾਂ ਗਾਂ ਪਾਉਂਦੇ ਹੀ ਨਹੀਂ, ਕੀ ਫਾਇਦਾ ਇੱਥੇ ਮੈਂ।
ਨਹੀਂ ਬਈ, ਸਾਰਾ ਕੁਝ ਮੂਹਰੇ ਆ ਜਾਂਦਾ ਹਨਾ ਵੀਰੇ।
ਹਾਂ ਹਾਂ, ਸਾਰਾ ਦਾ ਮੂਹਰੇ ਨਾ ਆਪਣੀ ਅੱਜ ਤੱਕ ਗਾਂ ਨਹੀਂ ਜੀ ਕਿਸੇ ਨੇ।
ਹਾਂ, ਨਾਲੇ ਤਾਂ ਕੱਲੀ ਕੱਲੀ ਧਾਰ ਦਾ ਪਤਾ ਲੱਗ ਜਾਂਦਾ ਵੀਰੇ, ਤੇ ਨਾਲੇ ਚਵਾਈ ਦਾ, ਨਾਲੇ ਦੁੱਧ ਦਾ ਇੱਕ ਡੰਗ ਦਾ ਪਤਾ ਲੱਗ ਜਾਂਦਾ।
ਹਾਂ ਜੀ, ਆਪਣੀ ਗਾਂ ਜੇ ਇੰਨਾ ਵੇਚਣਾ ਕੋਈ ਬੰਦੇ ਨੇ ਚੋਖ ਕੇ ਨਹੀਂ ਦੇਖੀ, ਬਸ ਕਹਿਣਗੇ ਬਾਈ ਤੇਰੀ ਇਮਾਨਦਾਰੀ ਆ, ਭੇਜ ਦੇ।
ਹੂੰ ਹੂੰ।
ਦੂਜੇ ਦਿਨ ਵੀ ਫੋਨ ਲਾ ਕੇ ਪੁੱਛੀਦਾ ਬਾਈ ਕਮੀ ਤਾਂ ਨਹੀਂ ਸੀ ਕੋਈ।
ਅੱਛਾ,
ਜਦੋਂ ਅਗਲਾ ਕਹਿੰਦਾ ਬਾਈ ਇਹਦਾ ਇੱਕ ਨੰਬਰ ਆ, ਉਦੋਂ ਫੋਨ ਕੱਢੀ ਦਾ ਮੋਬਾਈਲ ਤੇ ਇਹਨੂੰ ਵਿੱਚ ਹੀ ਰੱਖੀਦਾ।
ਠੀਕ ਆ। ਹੂੰ। ਚਵਾਈ ਚੁਵਾਈ ਬਾਈ ਨੰਬਰ 1 ਨਾਲ ਹੈ। ਕਿਆ ਬਾਤ ਆ ਬਾਈ।
ਮਗਲਾ ਥਣ ਸਾਹਮਣੇ ਬਸ
ਛੱਡੋਗੇ ਕਿ ਜਮਾ ਖਾਲੀ ਕਰੋਗੇ ਜੀ?
ਨਾ ਮਰੋੜਾ ਥੋੜਾ ਛੱਡਾਂਗੇ ਜੀ।
ਛੱਡ ਦਿਓ ਹਨਾ, ਸੂਈ ਵੀ ਆ ਤਾਜੀ।
ਹੂੰ
ਹੂੰ
ਨਾ ਜਮਾ ਜੀ ਆਪਾਂ ਐਵੇਂ ਗਲਤ ਪਸ਼ੂ ਨਹੀਂ ਵੇਚਣਾ, ਐ ਵੇਚਣਾ ਜਮਾ ਖੜਕਾ ਕੇ।
ਹੂੰ। ਠੀਕ ਆ।
ਹਾਂ
ਬੌਲਾ ਪਾਈ ਕਹਿੰਦਾ ਕੁਛ ਕੁ ਛੱਡਾਂਗੇ ਬਈ, ਤਾਜੀ ਸੂਈ ਆ, ਮਿਲਕ ਫੀਵਰ ਦਾ ਚੱਕਰ ਪੈ ਜਾਂਦਾ ਕਈ ਵਾਰੀ ਹਨਾ। ਤੇ ਚਵਾਈ ਚੂਈ ਦਿਖਾਈ ਆ ਤੁਹਾਨੂੰ, ਤੇ ਬੌਲਾ ਚੰਗਾ ਤਿਆਰ ਆ ਬਈ। ਤੇ ਆਰਡਰ ਆਰਡਰ ਕਮਾਲ ਦਾ, ਬਰੀਕੀ ਬਰੂਕੀ ਚ ਬਹੁਤ ਆ, ਬੈਠ ਲੈ ਆਰਾਮ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਆ। ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ। ਬਾਈ ਦੀ ਗੱਲ ਸਹੀ ਆ, ਗਰਮੀ ਵੀ ਘੱਟ ਮੰਨੂ, ਠੰਡ ਠੁੰਡ ਚੰਗੀ ਹੋਊ ਗਰਮ ਵਾਲੀ ਦੀ।
ਹਾਂ ਜੀ, ਦੁੱਧ ਵੀ 16 ਦਾ ਸਟਾਰਟ ਹੋਈ ਆ, ਕੱਲ ਇਹ ਵੇਲੇ ਸੂਈ ਆ।
ਅੱਛਾ,
ਹਾਂ, ਜੇਰ ਜੂਰ ਦੀ ਆਪਣੀ ਸਾਰੀ ਗਾਰੰਟੀ ਹੁੰਦੀ ਆ।
ਠੀਕ ਆ। ਹੂੰ।
ਜੇ ਨੂੰ ਕਹਿ ਦਿਆ ਵੀ ਜੇ 2 ਦਿਨ ਪਰੇਸ਼ਾਨੀ ਹੋਈ ਗਾਂ ਦੀ ਦੱਸ ਦਿਓ ਮੈਨੂੰ ਹੱਥ ਨੇ।
ਠੀਕ ਆ। ਮੁੱਲ ਫਿਰ ਪਹਿਲਾਂ ਵਾਂਗੂ ਜਾਇਜ਼ ਹੀ ਰੱਖੋਗੇ?
ਮੈਂ ਕਿਹਾ ਹਾਂ ਜੀ, ਵੇਚਣ ਨੂੰ ਹੀ ਆਪਾਂ ਕਿਹੜਾ ਊਂ ਆਇਆ ਵੀ ਊਂ ਹੀ ਕਹਿਣਾ ਵੀ ਵੀਡੀਓ ਪਾ ਦੇ ਦੇਖ ਲਾਂਗੇ ਪਝੱਕੇ, ਦੇਣ ਨੂੰ ਹੀ ਹੁੰਦੀ ਆ।
ਠੀਕ ਆ। ਹੂੰ। ਬਹੁਤ ਠੀਕ ਆ। ਲੈ ਚਵਾਈ ਦੇਖੋ ਬਾਈ, ਕਿਆ ਬਾਤ ਆ। ਤੇ ਬੌਲਾ ਵੀ ਚੰਗਾ ਤਿਆਰ ਆ, ਬਾਲਟੀ ਫੁੱਲ ਕਰਤੀ।
ਮੈਂ ਕਿਹਾ ਜੀ 16 ਲੀਟਰ ਆਪਾਂ ਪਸ਼ੂ ਗਲਤ ਵੇਚਦੇ ਨਹੀਂ, ਪਹਿਲਾਂ ਇੱਕ ਦਿਨ ਚੈੱਕ ਕਰੀਦਾ ਵੀ ਕਿੰਨਾ ਇਹਦੇ ਥੱਲੇ।
ਠੀਕ ਆ।
ਹਾਂ, ਫੇਰ ਪਾਈ ਦਿਆ, ਪਹਿਲਾਂ ਆਪਦੀ ਤਸੱਲੀ ਕਰੀਦਾ।
ਪਹਿਲਾਂ ਆਪਦੀ ਤਸੱਲੀ ਕਰ ਲਓ ਮਿਹਨਤ ਆ।
ਮੈਂ ਅਗਲਾ ਇੱਥੇ ਆ ਕੇ 5 ਕਿਲੋ ਕੱਢਿਆ ਅਗਲਾ ਕੁਛ, ਅਗਲਾ ਕਹਿੰਦਾ ਯਾਰ ਬੜੀ ਬਾਈ ਪਕਾਈ ਕਰਾਤੀ।
ਆਜ ਤਾਂ ਚੱਕ ਲਾ ਮੜਾ।
ਹੂੰ
ਜੇ 16 ਕਿਲੋ ਦੀ ਬਾਲਟੀ ਭਰੀ ਨਾ ਬੋਲੇ ਨਾ ਫੇਰ ਨਜ਼ਾਰਾ ਆਉਂਦਾ।
ਹੂੰ। ਗੱਲ ਸਹੀ ਹੈ ਬਾਈ।
ਚਾਰਾਂ ਜੇ ਥੋੜ੍ਹਾ ਥੋੜ੍ਹਾ ਮਾਰੀ ਚੱਲ ਭਾਈ ਦਾ ਭੋਲਾ ਤੋਂ ਬਸ ਕਰੇ ਨਹੀਂ ਨਾ ਛੱਡ ਦੇ।
ਕਿਆ ਬਾਤ ਆ ਬਾਈ, ਬਾਲਟੀ ਆ ਜਿਹੜੀ ਫੁੱਲ ਕਰਤੀ। 16 ਕੁ ਲੀਟਰ ਦਾ ਬਾਈ ਨੇ ਅੰਦਾਜ਼ਾ ਦੱਸਿਆ ਵੀ 16 ਲੀਟਰ ਬੋਲਾ ਦੇ ਥੱਲੇ ਤਿਆਰ ਆ ਹੁਣ। ਤੇ ਦੁੱਧ ਚੰਗਾ ਪਾ ਦੂ, ਬਰੀਕੀ ਬਰੂਕੀ
ਨਾਲੇ ਬਈ
ਦੂਜੇ ਨੇ ਥੋੜ੍ਹਾ ਥੋੜ੍ਹਾ।
ਚੰਗੀ।
ਥੋੜਾ ਬਹੁਤਾ ਛੱਡ ਵੀ ਦਿੱਤਾ ਆਪਾਂ ਇਹ ਲੈ।
ਛੱਡਤਾ ਬਾਈ ਉਹਨਾਂ ਨੇ, ਹੁਣ ਪੂਰਾ ਪ੍ਰੋਪਰ ਖਾਲੀ ਨਹੀਂ ਕਰੀ ਹਜੇ, ਤਾਜੀ ਸੂਈ ਆ ਨਾ ਬੈਠ। ਲੈ ਬਾਲਟੀ ਦੇਖੋ, ਕੰਡੇ ਲਾਵਾਂ ਹੋ ਗਈ ਬਾਈ ਜਮਾਂ ਐ, ਤੇਰਾ ਗੱਲਬਾਤ ਕਰਾ ਦੀ ਬਾਈ।
ਮੈਂ ਕਿਹਾ ਜੀ ਆਹ ਦੇਖ ਲਓ ਲੈ। ਹਾਂ, ਇੰਨੇ ਹੀ ਤੜਕੇ ਹੋਊ, ਜਦੋਂ ਮਰਜ਼ੀ ਅਗਲਾ ਚੈੱਕ ਕਰ ਲੇ।
ਅੱਛਾ, ਠੀਕ ਆ।
ਹਾਂ, ਦੋ ਡੰਗ ਭਾਵੇਂ ਚੋ ਕੇ ਲੈ ਜੇ।
ਲੇਵਾ ਦੇਖੋ ਬਾਈ, ਤੇ ਕੁਛ ਦੁੱਧ ਛੱਡਿਆ ਵਾ ਨਹੀਂ, ਜਮਾਂ ਝਾੜ ਗਈ। ਚਾਰੇ ਥਣੋਂ ਵੀ ਇੱਕੋ ਜਿਹੇ ਪਾਇਆ, ਕੋਈ ਵੱਧਮਾ ਨਹੀਂ ਘੱਟਮਾ ਨਹੀਂ। ਤੇ ਨਾਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।